ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨਾ ਤੁਸੀਂ ਸਾਰੇ ਵਧੀਆ ਹੋਗੇ ਵੀਰੋ ਸੰਤ ਸਿੰਘ ਮਸਕੀਨ ਜੀ ਦੀ ਅੱਜ ਦੀ ਕਥਾ ਬਹੁਤ ਹੀ ਵਧੀਆ ਤੇ ਬਹੁਤ ਸ਼ਾਨਦਾਰ ਹੈ ਇਹਦੇ ਵਿੱਚ ਉਹ ਦੱਸਦੇ ਪਏ ਐ ਕਿ ਮਰਦ ਔਰਤ ਇੱਕ ਦੂਸਰੇ ਵਾਸਤੇ ਕਿੰਨੇ ਅਹਿਮ ਤੇ ਕਿੰਨੇ ਜ਼ਰੂਰੀ ਹੈ ਆਇਆ ਕਿ ਮਰਦ ਔਰਤ ਵਾਸਤੇ ਕشش ਰੱਖਦਾ ਵੈ ਜਾਂ ਔਰਤ ਮਰਦ ਵਾਸਤੇ ਕشش ਰੱਖਦੀ ਹੈ ਇਹ ਦੋਨੋਂ ਇੱਕ ਦੂਸਰੇ ਵਾਸਤੇ ਕਿੰਨੇ ਅਹਿਮ ਤੇ ਜ਼ਰੂਰੀ ਹੈ ਇਸ ਦੇ ਬਾਰੇ ਅੱਜ ਦੀ ਕਥਾ ਦੇ ਵਿੱਚ ਸੰਤ ਸਿੰਘ ਮਸਕੀਨ ਜੀ ਤਫਸੀਲ ਦੇ ਨਾਲ ਦੱਸਦੇ ਪਏ ਆ ਬਹੁਤ ਵਧੀਆ ਕਥਾ ਖੈਰ ਆਪਾਂ ਚੱਲ ਕੇ ਦੇਖ ਰਹੇ ਨੇ ਕਥਾ ਤੇ ਉਸ ਤੋਂ ਬਾਅਦ ਕਰਾਂਗੇ ਇਸ ਤੇ ਗੱਲਬਾਤ ਪੁਰਸ਼ ਦੇ ਚਿਹਰੇ ਦੇਖ ਤੇ ਇਸਤਰੀ ਦੇ ਚਿਹਰੇ ਵਿੱਚ ਪ੍ਰਕਿਰਤੀ ਨੇ ਫਰਕ ਰੱਖਿਆ ਹੈ ਇਸਤਰੀ ਨੂੰ ਹੋਰ ਢੰਗ ਦਾ ਸੋਪਣ ਦਿੱਤਾ ਹੈ ਪੁਰਸ਼ ਨੂੰ ਹੋਰ ਢੰਗ ਦਾ ਸੋਪਣ ਦਿੱਤਾ ਹੈ दाड़ा पुरुष का दा शिंगार है शिंगार है। स्त्री के चेहरे ते नहीं है और बड़े ध्यान सुनना कुछ धार्मिक अनुभवी पुरुष कह रहे हैं मदीन नालों नर ज्यादा खूबसूरत है चलो दो चार उदाहरण दया शेर बबर, ओदी गर्दन दे भरवे वाल रोबेला चेहरा ओदे को खड़ी शेरनी बिल्कुल फिकी लगती कुछ भी नहीं कुछ भी नहीं। जितना सुंदर मुर्गा है मुर्गी तो सामने कुछ भी नहीं है कुछ भी नहीं दी कल भरवी गर्दन जितना नर चिड़ा खूबसूरत है मदेन नहीं है जितना नर तोता खूबसूरत है मदेन नहीं है ਕਿ ਜਿਤਨਾ ਨਰ ਮੋਰ ਸੁੰਦਰ ਐ ਲੰਬੇ ਲੰਬੇ ਪੰਖ ਮੋਰਨੀ ਬਿਲਕੁਲ ਫਿੱਕੀ ਕੁਛ ਵੀ ਨਹੀਂ ਦੇਖਿਆ ਹੋਏ ਦਾ ਮੋਰਨੀ ਕੋਲ ਲੰਬੇ ਪੰਖ ਨਹੀਂ ਹੁੰਦੇ ਕਈ ਲੋਕ ਤੇ ਜੰਗਲਾਂ ਚ ਜਾਣਨ Rajasthan ਦੇ ਜੰਗਲ ਹੁਣ ਤੇ ਸ਼ਹਿਰਾਂ ਚ ਵੀ ਬੜੇ ਮੋਰ ਭਰੇ ਪੈਦਾ ਉਹਦੇ ਕੋਲ ਹੀ ਮੋਰਨੀ ਖੜੀ ਆਉਂਦੀ ਐ ਉਸ ਤੇ ਨਿਗਾਹਾਂ ਨਹੀਂ ਜਾਂਦੀਆਂ ਮੋਰ ਤੇ ਜਾਂਦੀਆਂ ਮੋਰ ਸੁੰਦਰ ਇਹ ਤੇ ਦੋ ਚਾਰ ਮੈਂ ਉਦਾਹਰਣ ਦਿੱਤੇ ਨੇ ਕਾਇਨਾਤ ਦੇ ਕੁਦਰਤ ਨੇ ਨਰ ਨੂੰ ਤੇ ਆਪੇ ਸ਼ਿੰਗਾਰਿਆ ਹੈ ਇਸਤਰੀ ਦਾ ਸ਼ਿੰਗਾਰ ਕਿਸੇ ਹੋਰ ਢੰਗ ਦਾ ਹੈ ਮਾਂ ਬਣਨ ਦੀ ਬਹੁਤ ਵੱਡੀ ਸੌਗਾਤ ਉਸ ਨੇ ਇਸ ਦੀ ਝੋਲੀ ਚ ਪਾ ਦਿੱਤੀ ਹੈ ਉਹ ਪੁਰਸ਼ ਕੋਲ ਨਹੀਂ ਹੈ ਕਿਉਂਕਿ ਪੁਰਸ਼ ਨੂੰ ਨੇ ਤੇ ਰੱਬ ਨੇ ਜੋ ਹੈ ਸ਼ਿੰਗਾਰੇ ਹੋਇਆ ਸ਼ਿੰਗਾਰੇ ਹੈ ਪਰ ਇਸਤਰੀ ਵਿਚਾਰੀ ਨੂੰ ਸ਼ਿੰਗਾਰ ਕਰਨਾ ਪੈਂਦਾ ਹੈ ਕਰਨਾ ਪੈਂਦਾ ਮੁਸਤਕੀਮ ਕਿਉਂਕਿ ਇੱਕ ਬਹੁਤ ਵੱਡੀ ਸਵਗਾਤ ਪ੍ਰਮਾਤਮਾ ਨੇ ਇਸਤਰੀ ਨੂੰ ਦਿੱਤੀ ਹੈ ਮਾਂ ਬਣਦੀ ਮਨੁੱਖ ਦੀ ਜਨਮ ਦराती ਹੈ ਮਨੁੱਖਤਾ ਦੀ ਜਨਮ ਦराती है ਤਾਂ ਫਿਰ ਮਨੁੱਖ ਦੇ ਅੰਦਰ ਵੀ ਇਰਸ਼ਾ ਪੈਦਾ ਹੁੰਦੀ ਹੈ ਮੈਂ ਵੀ ਕੋਈ ਬਣਾਵਾ ਉਹ ਜੀਂਦੇ ਜਾਗਦੇ ਮਨੁੱਖਾਂ ਨੂੰ ਜਨਮ ਦੇਂਦੀ ਹੈ पुरुष चित्रां जन्म देता है तस्वीर नो जन्म चंगे चित्रकार पुरुष मिलन गए, चंगे संगतराश पुरुष मिलन गए, चंगे कवि कदवी कवियों कोई कद कवित्री हो जाए तो हो जाए नहीं तो पुरुष ने दार्शनिक फिलोसफर चिंतक पुरुष ने बड़े बड़े सैंटिस्ट पुरुष ने जिंदगी के हर शो अगे ਇਹ ਕੁਛ ਬਣਾਈਏ ਇਹ ਕੁਛ ਬਣਾਈਏ ਮਨੋਚੰਤਕ ਤੇ ਕਹਿੰਦੇ ਨੇ ਇਹ स्त्री ਨੇ ਪੁਰਸ਼ ਨੂੰ ਜਨਮ ਦਿੱਤਾ ਤੇ ਪੁਰਸ਼ ਸੋਚਦਾ ਹੁਣ ਨਹੀਂ ਵੀ ਤੇ ਕਿਸੇ ਚੀਜ਼ ਨੂੰ ਜਨਮ ਦੇ ਜ਼ਿੰਦਾ ਮਨੁੱਖਤਾ ਨੂੰ ਜਨਮ ਦਿੱਤਾ ਇਹ स्त्री ਨੇ ਮਹਾਨ ਹੈ ਮੁਰਦਾ ਚੀਜ਼ਾਂ ਨੂੰ ਜਨਮ ਦਿੰਦਾ ਹੈ ਪੁਰਸ਼ ਇਸ ਮਾਮਲੇ 'ਚ ਪਚੜਿਆ ਆਇਆ ਹੈ ਕੁਦਰਤ ਨੇ ਮਨੁੱਖ ਨੂੰ ਸ਼ਿੰਗਾਰਿਆ ਹੈ ਇਸ ਦੇ 'ਚ ਪੁਰਸ਼ ਅੱਗੇ ਹੈ ਇਸਤਰੀ ਨੂੰ ਇਸ ਤਰ੍ਹਾਂ ਦਾ ਸ਼ਿੰਗਾਰ ਨਹੀਂ ਦਿੱਤਾ ਪਛੜੀ ਹੋਈ ਹੈ ਇੱਕ ਥਾਂ ਤੇ ਇਸਤਰੀ ਪਛੜੀ ਹੋਈ ਹੈ ਇੱਕ ਥਾਂ ਤੇ ਪੁਰਸ਼ ਪਛੜਿਆ ਹੈ ਪਰ ਹੁਣ ਕੀਤਾ ਕੀ ਜਾਏ ਇਹ ਦੋਵੇਂ ਇੱਕ ਦੂਜੇ ਕੋ ਕਸ਼ਿਸ਼ ਦੇ ਜੀਵ ਦੇ ਨ ਪੁਰਸ਼ ਇਸ ਜੋ ਹੈ ਇਸਤਰੀ ਦੀ ਕਸ਼ਿਸ਼ ਦੇ ਇਸਤਰੀ ਪੁਰਸ਼ ਦੀ ਕਸ਼ਿਸ਼ ਪੁਰਸ਼ ਦੇ ਅੰਦਰ ਪੁਰਸ਼ ਦੀ ਕਸ਼ਿਸ਼ ਨਹੀਂ ਹੁੰਦੀ ਇਸਤਰੀ ਦੀ ਹੁੰਦੀ ਹੈ ਉਹ ਇਸਤਰੀ ਚਾਹੇ ਮਾਂ ਹੈ ਭੈਣ ਹੈ ਪਤਨੀ ਹੈ ਚਾਹੇ ਧੀ ਹੈ ਕਸ਼ਿਸ਼ ਇਸਤਰੀ ਦੀ ਹੈ ਗੁਰਨਾਣਿੰਦ ਤੇ ਕਹਿੰਦੇ ਨਾ ਬਾਲ ਕਨਿਆ ਕੋ ਜੈਸੇ ਬਾਪ ਪਿਆਰਾ ਮੈਂ ਸਤਗੁਰ ਦੀ ਪੰਗਤੀ ਪੜੀ 당 ਰਹਿ ਗਿਆ ਛੋਟੀ ਜਈ ਮਾਸੂਮ ਬੱਚੀ ਹੈ ਪਿਓ ਦੀ ਪ੍ਰਕਰਮਾ ਕਰਦੀ ਪਿਓ ਨੂੰ ਦੇਖਦੀ ਉਹਦੇ ਪੈਰਾਂ ਨਾਲ ਲਪਕਦੀ ਪਿਓ ਵੀ ਉਸ ਨਾਲ ਬੜਾ ਪਿਆਰ ਕਰਦਾ ਮਾਂ ਦੀ ਤਰਫ ਨਹੀਂ ਜਾਂਦੀ ਕਿਉਂ ਮਾਂ ਵਰਗੀ ਤੇ ਹੈ ਹੀ ਮਾਂ ਵਰਗਾ ਤਾਂ ਤੇ ਉਹਦੇ ਕੋਲ ਹੈ ਪਿਤਾ ਤੋਂ ਪਰਵਾਹ ਇਸਤਰੀ ਜੀਵਦੀ ਹੈ ਪੁਰਸ਼ ਦੇ ਕਸ਼ਿਸ਼ ਵਿੱਚ ਇਹ ਪੁਰਸ਼ ਚਾਹੇ ਪਿਤਾ ਹੈ ਚਾਹੇ ਭਰਾ ਹੈ ਚਾਹੇ ਪਤੀ ਹੈ ਚਾਹੇ ਪੁੱਤਰ ਹੈ ਪੁਰਸ਼ ਜੀਵਦਾ ਹੈ ਇਸਤਰੀ ਦੀ ਕਸ਼ਿਸ਼ ਵਿੱਚ ਹੈ ਇਸਤਰੀ ਚਾਹੇ ਮਾਂ ਹੈ ਚਾਹੇ ਭੈਣ ਹੈ ਚਾਹੇ ਪਤਨੀ ਹੈ ਚਾਹੇ ਧੀ ਹੈ ਵਿਪਰੀਤ ਦੀ ਕਸ਼ਿਸ਼ ਕਿ ਜਦ ਵਿਪਰੀਤ ਦੀ ਕਸ਼ਿਸ਼ ਹੈ ਤਾਂ ਕਈ ਦਫਾ ਇਸਤਰੀ ਚ ਖਿਆਲ ਆ ਜਾਂਦਾ ਹੈ ਪੁਰਸ਼ ਜੈਸੇ ਬਣ ਜਾਈਏ पुरुष का स्वभाविक परमात्मा ने कद उच्चा बनाया स्त्री नचा बनाया तो इसत्री भी ख्याल आया उच्चा तो कुदरत ने नहीं बनाया चलो उची सैंडल पा लेने वेख एक गेट वर के भावें गिर के पैर अपने तौरा बैठे कद जो छोटा है स्त्री जैसे पुरुष जैसे कपड़े पाने पुर जैसी चाल करनी है न कर एक चंबेली गुलाब बनन की कोशिश करे गुलाब तो नहीं बन सकेगी पर चंबेली बनना भी औखा हो जाएगा एक गुलाब अगर कमल होना चाहे कमल तो नहीं हो सकेगा लेकिन सही ढंग का गुलाब भी नहीं बन सकेगा अगर एक स्त्री स्त्री हो पुरुष होना चाहे ਪੁਰਸ਼ ਤੇ ਨਹੀਂ ਹੋ ਸਕੇਗੀ ਟੰਗ ਦੀ ਇਸਤਰੀ ਵੀ ਨਹੀਂ ਬਣ ਸਕੇਗੀ ਪਰ ਇੱਕ ਪੁਰਸ਼ ਅਗਰ ਇਸਤਰੀ ਹੋਣਾ ਚਾਹੇ ਹੁੰਦਾ ਸ਼ਿੰਗਾਰ ਦੇ ਪਹਿਨਾ ਪਰਮਾਤਮਾ ਨੇ ਦਾੜਾ ਔਰ ਦਾੜੇ ਵੀ ਆਪਣੀ ਸੀਮਾ ਹੁੰਦੀ ਹੈ ਮੈਂ 40 ਸਾਲ ਤੋਂ ਦੇਖਦਾ ਇੱਥੇ ਹੀ ਰੁਕਿਆ ਪਿਆ ਇੱਕ ਅੱਧਾ ਇੰਚ ਵੀ ਅੱਗੇ ਨਹੀਂ ਵੱਧਦਾ ਇੱਥੇ ਹੀ ਹੈ ਕਿ ਜਿਹੜੇ ਰੋਜ਼ ਜੰਗ ਕਰਦੇ ਨੇ ਕੈਂਚੀ ਛੁਰੇ ਲੈ ਕੇ ਉਹਨਾਂ ਦੇ ਤੇ ਮਰਦੇ ਦਮ ਤੱਕ ਵੱਧਦੇ ਨੇ ਾਰੇ ਵਧਦੇ ਵਾਲ ਕਹਿ ਦਿੰਦੇ ਨੇ ਕਿਤਨੇ ਤੂੰ ਛੁਰੇ ਲਿਆ ਕਿਤਨੀਆਂ ਤੂ ਖੈਂਚੀਆਂ ਲਿਆ ਤੇਰੀਆਂ ਸਾਰੀਆਂ ਖੁੰਡੀਆਂ ਕਰਦੇ ਆਂਗੇ ਮੈਂ ਰਹਾ ਮਰਦੇ ਦਮ ਤੱਕ ਰਹਾ ਬੋਲੇ ਸੋਨਿਆ ਹੁਣ ਮੈਂ ਅਰਜ਼ ਕਰਾਂ ਚੁੰਕੇ ਵਿਪਰੀਤ ਦੀ ਕਸ਼ਿਸ਼ ਹੈ ਇਸਤਰੀ ਪੁਰਸ਼ ਵਰਗਾ ਬਣਨ ਦੀ ਕੋਸ਼ਿਸ਼ ਕਰਦੀ ਏ ਪੁਰਸ਼ ਇਸਤਰੀ ਵਰਗਾ ਇਸ 356 ਪੁਰਸ਼ ਦੇ ਜਿਖਾਈ ਦੇਂਦਾ ਹੈ ਪੁਰਸ਼ ਨੂੰ ਸੁਹੱਪਣ ਇਸਤਰੀ ਦਿਖਾਈ ਦੇਂਦਾ ਤੋ ਫਿਰ ਕੀ ਕਰੇ ਉਹ ਪੁਰਸ਼ ਪਰ ਇਸਤਰੀ ਵਰਗਾ ਬਣੇ ਫਿਰ ਚਲਾ ਜਾਂਦਾ ਹੈ ਨਾਈ ਦੀ ਦੁਕਾਨ ਤੇ ਕਹਿੰਦਾ ਉਸਰੇ ਤੇ ਕੈਂਚੀਆਂ ਨਾਲ ਮੇਰਾ ਮੁਖੜਾ ਇੰਜ ਬਣਾ ਦੇ ਜਿਵੇਂ ਪਰਮਾਤਮਾ ਨੇ ਇਸਤਰੀ ਦਾ ਬਣਾਇਆ ਨਾਰੀ ਦਾ ਬਣਾਇਆ ਬਣਾਇਆ ਪ੍ਰਭੂ ਨੇ ਵਖ ਵਖੇ ਇਸਤਰੀ ਵਰਗਾ ਬਣਾ ਦੇ ਅੱਜ ਤੱਕ ਕੋਈ ਮੋਰ ਨਾਈ ਦੀ ਦੁਕਾਨ ਤੇ ਨਹੀਂ ਗਿਆ ਮੇਰੇ ਪੰਖ ਕੱਟ ਦੇ ਤੇ ਮੈਨੂੰ ਮੋਰ ਨਹੀਂ ਵਰਗਾ ਬਣਾ ਦੇ ਕੋਈ ਸ਼ੇਰ ਵੀ ਨਹੀਂ ਗਿਆ ਮੇਰੇ ਗਰਦਨ ਦੇ ਵਾਲ ਕੱਟ ਦੇ ਤੇ ਮੈਨੂੰ ਸ਼ੇਰ ਨਹੀਂ ਜੈਸਾ ਬਣਾ ਦੇ ਕੋਈ ਮੁਰਗਾ ਵੀ ਨਹੀਂ ਗਿਆ ਮੇਰੀ ਕਲਗੀ ਕੱਟ ਦੇ ਮੇਰੀ ਗਰਦਨ ਦੇ ਪੰਖ ਕੱਟ ਦੇ ਤੇ ਮੈਨੂੰ ਮੁਰਗੀ ਜੈਸਾ ਬਣਾ ਦੇ ਇਹ ਮੂਰਖ ਤਾਂ ਸਿਰਫ ਮਨੋਖੀ ਕਰਦਾ ਹੈ ਫਸ਼ੂ ਨਹੀਂ ਕਰਦਾ पशु नहीं करते मनुख करता है नु ये शिंगार देता है मैं अर्ज करा जिस दिन वाकई वेखण वाली अख होगी दाड़े तो बिना चेहरा पुरुष का नहीं चंगा लगेगा नहीं चंगा लगे हम मैं हैरान हाँ दाड़े वाला चेहरा स्त्री का भी नहीं चंगा लगेगा ਕਿਆ ਪਸੰਦ ਕਰੋਗੇ ਔਰਤ ਨੂੰ ਦਾੜ੍ਹੀ ਆਵੇ ਮੁੱਛਾਂ ਆਵਣ ਫੀਮੇਲ ਜਿਹਨੂੰ ਨਹੀਂ ਆਉਂਦੀਆਂ ਪੁਰਸ਼ ਨੂੰ ਜਿਹਨ ਨਹੀਂ ਆਉਂਦੀ ਹੈ ਦਾੜ੍ਹੀ ਤੇ ਮੁੱਛ ਉਹਨੂੰ ਖੋਦਾ ਕਹਿੰਦੇ ਨੇ ਇਹ ਤੇ ਖੋਦਾ ਔਰ ਮੈਂ ਹੈਰਾਨ ਹੋਇਆ ਕਿ ਰਾਗੀ ਸਿੰਘ ਸੀ ਬੜਾ ਸੁੰਦਰ ਕੀਰਤਨ ਕਰਦਾ ਸੀ ਪਰ ਖੋਦਾ ਦਾੜਾ ਨਹੀਂ ਸੀ ਕਾਨਪੁਰ ਦਾ ਸੀ ਵਾਸੀ ਮੁੱਛਾਂ ਨਹੀਂ ਸਨ 50 60 ਸਾਲ ਦਾ ਹੋ ਚਲੇ ਆ ਸੀ ਹਰ ਸ਼ਹਿਰ ਦੇ ਇੱਕ ਵੈਦ ਹਕੀਮ ਨੂੰ ਕਹਿੰਦਾ ਸੀ ਕੋਈ ਦਵਾਈ ਹੈ ਇਹ ਦਾੜਾ ਆ ਜਾਏ ਮੋਛਾ ਆ ਜਾ ਫਿਰਤਨ ਕਰਦੇ ਆ ਗੁਰੂ ਦੇ ਦਰ ਤੇ ਚੰਗਾ ਨਹੀਂ ਲੱਗਦਾ ਮੈਂ ਇਹ ਸ਼ਿੰਗਾਰ ਮੇਰੇ ਕੋਲ ਨਹੀਂ ਜਗਾ ਜਗਾ ਦਵਾਈ ਪੁੱਛਦਾ ਸੀ ਇੱਕ ਦਿਨ ਕਿਦਰੇ ਮੇਰੇ ਕੋਲ ਪੁੱਛ ਬੈਠਾ ਮਸਕੀਨ ਜੀ ਸੁਣਿਆ ਕੋਈ ਬਾਬਾ ਬਲਵੰਤ ਸਿੰਘ ਨਾਲ ਤੁਸੀਂ ਰਹੇ ਹੋ ਤੇ ਨਿਰਮਲੇ ਲੋਕ ਦਵਾਈਆਂ ਦੇ ਬੜੇ ਗਿਆਨੀ ਹੁੰਦੇ ਲੈ ਤੁਸੀਂ ਸ਼ਾਇਦ ਉਨ੍ਹਾਂ ਕੋਲ ਕੋਈ ਨੁਕਸਾ ਸਿੱਖਿਆ ਹੋਵੇ ਕੋਈ ਅਸੀ ਦਵਾਈ ਦਾੜਾ ਆ ਜਾਏ ਮੈਂ ਕਿ ਹੱਦ ਹੋ ਗਈ ਜਿਨ੍ਹਾਂ ਨੂੰ ਦਾੜਾ ਨਹੀਂ ਆਉਂਦਾ ਉਹ ਦਵਾਈ ਲੱਭਦੇ ਨੇ ਜਿਨ੍ਹਾਂ ਨੂੰ ਆ ਜਾਂਦਾ ਉਹ ਨਹੀਂ ਲੱਭਦੇ ਨੇ ਐ ਨਹੀਂ ਸਮਝਦਾ ਐ ਨਹੀਂ ਸਮਝਾ ਕੋ ਦਾ ਮਨੁੱਖ ਨਹੀਂ ਚੰਗਾ ਲੱਗਦਾ ਪਰਮਾਤਮਾ ਨਾਲ ਦਿੱਤਾ ਹੈ ਸ਼ਿੰਗਾਰ ਹੈ حضرت ঈਸਾ ਮੁਹੰਮਦ ਸਾ ਤਮਾਮ ਰਿਸ਼ੀ ਮਨੀ ਅਵਤਾਰੀ ਪੁਰਸ਼ ਐ ਸ਼ਿੰਗਾਰ ਹੈ ਉਹਨਾਂ ਕੋ ਇਸ ਤੀ ਦਾ ਇੱਕ ਸ਼ਿੰਗਾਰ ਹੈ ਉਹ ਕ੍ਰਿਸ਼ਨ ਨਾਲ ਇਸ ਮਾਮਲੇ 'ਚ ਬਹੁਤ ਅੜ ਗਏ ਜੀਵ ਦੇ ਜਾਗ ਦੇ ਮਨੁੱਖ ਨੂੰ ਜਨਮ ਲੈਣਾ ਇਹ ਮਨੁੱਖਤਾ ਦੇ ਜਨਮ ਦਾਤੀ ਹੈ ਮਾਂ ਹੈ ਬਹੁਤ ਵੱਡੀ ਸੌਗਾਤ ਇਸ ਵਾਸਤੇ ਐਲਾਨੀਆਂ ਗੁਰਨਾਣਿਕ ਨੇ ਕਹਿ ਦਿੱਤਾ ਸੋ ਕਿਉਂ ਮੰਦਾ ਆਖੀਏ ਜਿਤ ਜੰਮੇ ਰਾਗ ਆਪਣੀ ਮਹਾਨਤਾ ਦਾ ਬੋਧ ਨਾ ਹੋਣ ਕਾਰਨ ਕਰਕੇ ਇਸ ਯੁੱਗ ਦੇ ਵਿੱਚ ਇਸਤਰੀ ਪੁਰਸ਼ ਦੀ ਨਕਲ ਤੇ ਚੱਲ ਪਈ ਹੈ ਪੁਰਸ਼ ਵਰਗੇ ਕੱਪੜੇ ਪਹਿਨਣ ਲੱਗ ਪਈ ਪੁਰਸ਼ ਜੈਸੀ ਚਾਲ ਚੱਲਣ ਲੱਗ ਪਈ ਪੁਰਸ਼ ਜੈਸਾ ਕੱਢ ਬਣਾਣਾ ਹੈ ਤਾਂ ਆਪ ਸੁਣ ਕੇ ਹੈਰਾਨ ਹੋਵੋਗੇ 20% ਇਸਤਰੀਆਂ ਅਮਰੀਕਾ ਦੇ ਵਿੱਚ ਸ਼ੇਵ ਕਰਾਂਦੀਆਂ ਨੇ ਉਹਨਾਂ ਨੂੰ ਦਾੜ੍ਹੀ ਆ ਜਾਂਦੀ ਨਕਲ ਜੋ ਪੁਰਸ਼ ਦੀ ਕਰਨੀ ਹੈ ਇੱਥੇ ਵੀ ਮੈਂ ਦੇਖਿਆ ਸਿੱਖ ਜਗਤ ਦੇ ਵਿੱਚ ਵੀ ਦੇਖਿਆ ਜਿਹੜੀਆਂ ਬੀਬੀਆਂ ਪੁਰਸ਼ਾਂ ਦੀ ਤਰ੍ਹਾਂ ਕੱਪੜੇ ਪੈਂਦੀਆਂ ਨੇ ਉਹਨਾਂ ਨੂੰ ਦਾੜ੍ਹੀ ਆ ਜਾਂਦੀ ਦਾੜ੍ਹਾ ਆ ਜਾਂਦਾ ਹੈ ਕੱਪੜੇ ਜੋ ਮਰਦਾਂ ਲੇਟੇ ਨੇ ਪੁਰਸ਼ਾਂ ਵਾਲੇ ਪਹਿਨੇ। ਸਜਾਇਆ ਜੋ ਆਪਣਾ ਮਰਦ ਦੀ ਤਰ੍ਹਾਂ ਮਰਦ ਜੈਸਾ ਹੋਣੇ। ਪ੍ਰਭੂ ਨੇ ਤੈਨੂੰ ਇਸਤਰੀ ਜੈਸਾ ਬਣਾਇਆ ਕਿ ਜਦ ਤਨ ਦਾ ਚੋਲਾ ਤੇਰਾ ਅਲੱਗ ਹੈ, ਤਾਂ ਸਰੀਰ ਦੇ ਵਸਤਰ ਵੀ ਅਲੱਗ ਹੋਣੇ ਨੇ। ਪੁਰਸ਼ ਜੈਸੇ ਨਹੀਂ ਹੁੰਦੇ। ਜਦ ਤੇਰਾ ਤਨ ਅਲੱਗ ਬਣਾਇਆ ਹੈ, ਸੋ ਤੇਰੇ ਤਨ ਦੇ ਕੱਪੜੇ ਵੀ ਅਲੱਗ ਹੋਣੇ ਚਾਹੀਦੇ ਨੇ। ਪੁਰਸ਼ ਦਾ ਤਨ ਅਲੱਗ ਬਣਾਇਆ ਹੈ, ਉਹਦੇ ਕੱਪੜੇ ਅਲੱਗ ਹੋਣੇ ਚਾਹੀਦੇ। ਦੋਹਾਂ ਦੇ ਬਸਤਰ ਇੱਕ ਨਹੀਂ ਹੋ ਸਕਦੇ ਕਿਉਂਕਿ ਦੋਹਾਂ ਦੇ ਤਨ ਇੱਕ ਨਹੀਂ ਹੈ ਬਦਕਿਸਮਤੀ ਹੈ ਜਦ ਕੋਈ ਇਸਤਰੀ ਪੁਰਸ਼ ਦੀ ਨਕਲ ਤੇ ਚੱਲ ਪੈਂਦੀ ਹੈ ਪੁਰਸ਼ ਜੈਸਾ ਹੋਣਾ ਹੈ ਤਾਂ ਕਈ ਵਾਰ ਪ੍ਰਕਿਰਤੀ ਸਹਾਇਕ ਹੋ ਜਾਂਦੀ ਹੈ ਠੀਕ ਹੈ ਤੈਨੂੰ ਪੁਰਸ਼ ਜੈਸਾ ਬਣਾਉਂਦੇ ਹੈ ਇਸ ਵਾਸਤੇ ਮੈਂ ਅਰਜ਼ ਕਰਾਂ ਅਗਰ ਇੱਕ ਇਸਤਰੀ ساری ਜ਼ਿੰਦਗੀ ਪੁਰਸ਼ ਦੀ ਕਛਿਸ਼ ਦੇ ਚ ਜੀਵੇ ਹੈ ਮਰ ਕੇ ਨੂੰ ਅਗਲਾ ਜਨਮ ਪੁਰਸ਼ ਦਾ ਮਿਲ ਜਾਏਗਾ। ਅਗਰ ਇੱਕ ਪੁਰਸ਼ ਆਖਰੀ ਦਿਨਾਂ ਤੱਕ ਇਸਤਰੀ ਦੀ ਕਸ਼ਿਸ਼ ਵਿੱਚ ਜੀਵੇ ਮਰਨ ਤੋਂ ਬਾਅਦ ਅਗਲਾ ਜਨਮ ਇਸ ਨੂੰ ਇਸਤਰੀ ਦਾ ਲਾਜ਼ਮੀ ਮਿਲੇਗਾ। ਪੁਰਸ਼ ਹਰ ਜਨਮ ਵਿੱਚ ਪੁਰਸ਼ ਹੋਵੇ ਐਸਾ ਕੋਈ ਲਾਜ਼ਮੀ ਨਹੀਂ। ਇਸਤਰੀ ਹਰ ਜਨਮ ਵਿੱਚ ਇਸਤਰੀ ਹੋਵੇ ਐਸਾ ਕੋਈ ਲਾਜ਼ਮੀ ਨਹੀਂ। ਥੋੜੀ ਜਿਹੀ ਮਾਤਰਾ ਦਾ ਬੇਦਹਦ ਦੁਹਾਂ ਦੇ ਸਰੀਰ ਤੇ ਇੱਕ ਇਸਤਰੀ ਇੱਕ ਪੁਰਸ਼ ਪਰ ਕਸ਼ਿਸ਼ ਵਿਪਰੀਤ ਇਸ ਲਈ ਪ੍ਰੀਤ ਦੀ ਕਸ਼ਿਸ਼ ਦੇ ਚਾ ਬੜੀ ਪਰਬਲ ਵਾਸ਼ਨਾ ਪ੍ਰਦਾਨ ਹੈ ਜਿਹਨੂੰ ਕਹਿੰਦੇ ਨੇ ਕਾਮ ਵਾਸ਼ਨਾ ਕੁਸਤਾਕੀ ਮਾ ਗੁਰੂ ਗਨ ਸਾਹਿਬ ਦੀ ਬਾਣੀ ਦਾ ਫੈਸਲਾ ਛਲੇ ਕਨਕ ਕਾਮ ਨੇ ਮਨੁੱਖ ਛਲੇ ਆ ਜਾਂਦਾ ਕਨਕ ਕਾਮ ਨੇ ਉਹ ਜੋ ਕਾਮਨਾ ਚਲਦੀ ਹੈ ਤਨ ਦੀ ਕਾਮਨਾ ਪ੍ਰਭਤਾ ਦੀ ਕਾਮਨਾ ਮਾਣ ਵੜਿਆਈ ਪ੍ਰਤਿਸ਼ਠਾ ਦੀ ਕਾਮਨਾ ਪਦਾਰਥਾਂ ਦੀ ਕਾਮਨਾ ਖਾਣ ਪੀਣ ਦੀ ਕਾਮਨਾ ਫਿਰ ਵਕਤੀ ਤੌਰ ਤੇ ਆ ਕੇ ਰੁਕਦੀ ਏ ਇਸਤਰੀ ਦੀ ਕਾਮਨਾ ਕਾਮਨੇ ਦੀ ਕਾਮਨਾ ਤੇ ਇਸਤਰੀ ਦਾ ਨਾ ਕਾਮਨਾ ਪੈ ਜੋ ਹੈ ਕਾਮਨੇ ਹੀ ਪੈ ਗਿਆ ਕਾਮਨਾ ਦੀ ਮਣ ਔਰ ਪੁਰਸ਼ ਦਾ ਨਾ ਪੈ ਗਿਆ ਕਾਮਰਾਜ ਕਿਤਨੀ ਵੀ ਸਰਕਲ ਵਿੱਚ ਘੁੰਮਦੀ ਰਵੇ ਇਸਤਰੀ ਦੀ ਵਾਸ਼ਨਾ ਪੁਰਸ਼ ਤੇ ਰੁਕਦੀ ਹੈ ਕਿਤਨੀ ਵੀ ਘੁੰਮਦੀ ਰਹੇ ਵਾਸ਼ਨਾ ਪੁਰਸ਼ ਦੀ ਸਰਕਲ ਦੇ ਵਿੱਚ ਇਸਤਰੀ ਤੇ ਰੁਕਦੀ ਹੈ ਪੁਰਖ ਮੇ ਨਾਰ ਨਾਰ ਮੇ ਪੁਰਖਾ ਬੋਜੋ ਬ੍ਰਹਮ ਗਿਆਨੀ ਮਹਾਰਾਜ ਕਹਿੰਦੇ ਨੇ ਕਲ ਯੁਗ ਐਸਾ ਹੈ ਬਸ ਕਾਮਨਾ ਪ੍ਰਧਾਨ ਹੋ ਕੇ ਜੀ ਰਹਿਣ ਵਾਸ਼ਨਾ ਪ੍ਰਧਾਨ ਹੋ ਕੇ ਜੀ ਰਹਿਣ ਭਾਵਨਾ ਪ੍ਰਧਾਨ ਨਹੀਂ ਅਹੰਕਾਰ ਵਾਸ਼ਨਾ ਲੋਭ ਵਾਸਨਾ ਕਾਮ ਵਾਸਨਾ ਅਗਰ ਮੰਦਰ ਮਸਜਿਦ ਗੁਰਦੁਆਰੇ ਵਿੱਚ ਲੈ ਆਈਏ ਇਹ ਮਨੁੱਖ ਬਾਜ਼ਾਰ ਵਿੱਚ ਆਇਆ ਫੈਕਟਰੀ ਦੇ ਵਿੱਚ ਆਇਆ ਆਫਿਸ ਦੇ ਵਿੱਚ ਆਇਆ ਮਾਰਕੀਟ ਦੇ ਵਿੱਚ ਆਇਆ ਕਿਸੇ ਧਾਰਮਿਕ ਮੰਦਰ ਦੇ ਵਿੱਚ ਨਹੀਂ ਆਇਆ ਕਿਸੇ ਗੁਰਦੁਆਰੇ ਨਹੀਂ ਆਇਆ ਅਗਰ ਭਾਵਨਾ ਕਰਕੇ ਆਇਆ ਹੈ ਭਰੋਸੇ ਕਰਕੇ ਆਇਆ ਹੈ ਪ੍ਰਭੂ ਤੇ ਭਾਵਨਾ ਹੋ ਸਕੇ ਜੇ ਅਗਰ ਭਾਵਨਾ ਨਾਲ ਬੈਠਾਏ ਤੇ ਇਹਦੀ ਦੁਕਾਨ ਵੀ ਮੰਦਰ ਬਣ ਜਾਏ ਇਹ ਵੀ ਮਰਜ਼ ਕਰ ਲੈ वासना करके बैठा है तो गुरुद्वारा भी दुकान बन जाएगा मार्केट बन जाएगा बाजार बन जाएगा बाजार की हलचल मार्केट की बेईमानी और धंधे की बेईमानी सारी धर्म रिच आ जाएगी क्योंकि वासना मलिन हो जाएगा धर्म ये भी मैं अर्ज करते हैं अगर धार्मिक कर्म में भावना वस ना होके ਕਾਮਨਾ ਵਸ ਹੋ ਕੇ ਕਰ ਰਿਹਾ ਤੋ ਕੀਰਤਨ ਵੀ ਧੰਦਾ ਕਥਾ ਵੀ ਧੰਦਾ ਮੱਥਾ ਟੇਕਣਾ ਵੀ ਧੰਦਾ ਅਖੰਡ ਪਾਠ ਰਖਾਣਾ ਵੀ ਧੰਦਾ ਪੂਜਾ ਪਾਠ ਰਖਾਣਾ ਵੀ ਧੰਦਾ ਪਰ ਮੈਂ ਭਾਵਨਾ ਕਰਕੇ ਕਰ ਰਿਹਾ ਔਰ ਭਾਵਨਾ ਨਾਲ ਮੈਂ ਬਾਜ਼ਾਰ ਵਿੱਚ ਬੈਠਾ ਤੋ ਯਕੀਨ ਹੈ ਜਾਣੋ ਦੁਕਾਨ ਵੀ ਹਰੀ ਮੰਦਰ ਬਣ ਜਾਏਗਾ ਖੱਡੀ ਤੇ ਕਪੜਾ ਬੁਣਦਿਆਂ ਬੁਣਦਿਆਂ ਖबीर ਪ੍ਰਭੂ ਨਾਲ ਜੁੜ ਜਾਂਦਾ ਹੈ ਕੇਲੇ ਰੋਕਦੇ ਨੇ ਹੁਣ ਤੇ ਕਪੜਾ ਨਾ ਬਣੋ ਤੁਹਾਨੂੰ ਲੋਕੀ ਬ੍ਰह्मज्ञानी ਕਹਿੰਦੇ ਨੇ ਕਨ ਜਦ ਮੈਂ ਕਪੜਾ ਬੁਣਦਾ ਸੀ ਉਦੋਂ ਤੱਕ ਸੀ ਮੈਨੂੰ ਕਦੀ ਨਹੀਂ ਰੋਕਿਆ ਕਿਉਂਕਿ ਕਪੜੇ ਬੁਣਨਾ ਸਿਰਫ ਮੇਰੀ ਰੋਜ਼ੀ ਸੀ ਮੇਰਾ ਧੰਦਾ ਸੀ ਤੇ ਹੁਣ ਤੇ ਮੇਰਾ ਧੰਦਾ ਹੀ ਧਰਮ ਬਣ ਗਿਆ ਮੈਂ ਤੇ ਭਾਵਨਾ ਕਰਕੇ ਬੈਠੀ ਹੁਣ ਤੁਸੀਂ ਕਹਿੰਦੇ ਉਹ ਨਾ ਕਰੋ ਹੁਣ ਤੇ ਮੇਰਾ ਧੰਦਾ ਵੀ ਧਰਮ ਬਣ ਗਿਆ ਭਾਵਨਾ ਅਧੀਨ ਕਰਮ ਧੰਦੇ ਨੂੰ ਧਰਮ ਬਣਾ ਦਿੰਦੇ ਨੇ ਵਾਸ਼ਨਾ ਅਧੀਨ ਕਰਮ ਧਰਮ ਨੂੰ ਵੀ ਧੰਦਾ ਬਣਾ ਦਿੰਦੇ ਨੇ ਮਹਾਰਾਜ ਕਹਿੰਦੇ ਨੇ ਇਤਨੀ ਕਾਮਨਾ ਪ੍ਰਦਾਨ ਧੰਦਾ ਹੀ ਧੰਦਾ ਚੱਲ ਰਿਹਾ ਹੈ ਧਰਮ ਨਹੀਂ ਚੱਲ ਰਿਹਾ ਮਨੁੱਖ ਦੇ ਨਾਲ ਧਰਮ ਨਹੀਂ ਚੱਲ ਰਿਹਾ ਧੰਦਾ ਚੱਲ ਰਿਹਾ ਹੈ ਪਰਿਵਾਰ ਚੱਲ ਰਿਹਾ ਹੈ ਧਨ ਸੰਪਦਾ ਚੱਲ ਰਹੀ ਹੈ ਪ੍ਰਭਤਾ ਚੱਲ ਰਹੀ ਹੈ ਮਨੁੱਖ ਦੇ ਨਾਲ ਪ੍ਰਭੂ ਨਹੀਂ ਚੱਲ ਰਿਹਾ ਇਹ ਸਾਰਾ ਖੁਲਾਸਾ ਧੰਨ ਗੁਰਵੰਸ ਸਾਹਿਬ ਜੀ ਮਹਾਰਾਜ ਦੇ ਬਾਣੇ ਜਿਸ ਤਰਾ ਹੈ ਕੁਝ ਬੁੱਧੀ ਅਨਸਾਰ ਥੋੜਾ ਜਿਹਾ ਮੈਂ ਤੁਹਾਡੇ ਸਾਹਮਣੇ ਰੱਖਿਆ ਭਾਵਨਾ ਕਰਕੇ ਗੁਰਦੁਆਰੇ ਆਵਣਾ ਵਾਸ਼ਨਾ ਕਰਕੇ ਕਾਮਨਾ ਕਰਕੇ ਬਾਜ਼ਾਰ ਵਿੱਚ ਜਾਣਾ ਹੈ ਫੈਕਟਰੀ ਜਾਣਾ ਹੈ ਆਫਿਸ ਦੇ ਜਾਣਾ ਹੈ ਪਰ ਜੇ ਇੱਥੇ ਵੀ ਕਾਮਨਾ ਕਰਕੇ ਆ ਗਏ ਫਿਰ ਗੁਰਦੁਆਰੇ ਨਹੀਂ ਆਏ ਤੇ ਅਸੀਂ ਤੇ ਬਕਾਇਦਾ ਅਰਦਾਸ ਕਰਦੇ ਆਂ ਪ੍ਰਾਨੇ ਦੀ ਇਹ ਮਨੋ ਕਾਮਨਾ ਪੁਲਾਣੇ ਦੀ ਇਹ ਮਨੋ ਕਾਮਨਾ ਫੇ ਹੁਣ ਸੁਣ ਲਓ का पल की इच्छा नहीं बाछे केवल भगत कीर्तन संगराज संग्राज्य इतिया कामनावा परे सुट गया सुट के आईए कबीर साधु को मिलने जाइए साथ न लीजे को जिथे जोड़े लाके आया ना कामनावा उथे लाके थे थे ਤੇ ਪ੍ਰਭੂ ਤੇਰੀ ਝੋਲੀ ਆਤਮਕ ਰਸ ਨਾਲ ਭਰ ਜਾਏਗਾ ਆਨੰਦ ਨਾਲ ਭਰ ਦੇਗਾ ਗੁਰੂ ਤੇਰੀ ਝੋਲੀ ਵਿੱਚ ਰੱਬੀ ਗੁਣ ਪਾ ਦੇਗਾ ਇਸ ਤਰ੍ਹਾਂ ਦੇ ਜੀਵਨ ਦਾ ਢੰਗ ਸਾਨੂੰ ਆ ਜਾਏ ਤੋਂ ਮਹਿਰਤ ਕਰਾ ਪਰਵਾਰ ਵਿੱਚ ਬੈਠੇ ਵੀ ਅਸੀਂ ਨਿਰੰਕਾਰ ਵਿੱਚ ਬੈਠੇ ਹੋਵਾਂਗੇ ਦ੍ਰਿਸ਼ਟੀ ਬਦਲ ਜਾਏਗੀ ਮਾਂ ਪਿਤਾ ਸੋਤ ਬੰਦਾ ਬਵਾਈ ਨਾਨਕ ਹੋਆ ਪਾਰ ਬ੍ਰਹਮ ਸਹਾਈ ਏ ਪਾਰ ਬ੍ਰਹਮ ਤੂੰ ਮੇਰਾ ਮਦਦਗਾਰ ਬਣਿਆ ਕਿਦਰੇ ਪੁੱਤਰ ਬਣ ਕੇ ਕਿਦਰੇ ਪਿਤਾ ਬਣ ਕੇ ਕਿਦਰੇ ਦਾਦਾ ਬਣ ਕੇ ਕਿਦਰੇ ਪਰਾ ਬਣ ਕੇ ਕਿਦਰੇ ਭੈਣ ਬਣ ਕੇ ਤੂੰ ਮੇਰਾ ਸਹਯੋਗੀ ਬਣਿਆ ਕਿਦਰੇ ਪਤੀ ਬਣ ਕੇ ਕਿਦਰੇ ਪਤਨੀ ਬਣ ਕੇ ਪਰਿਵਾਰ ਨਿਰੰਕਾਰ ਦਾ ਰੂਪ ਹੋ ਜਾਏਗਾ ਦ੍ਰਿਸ਼ਟੀ ਬਦਲਦੇ ਇੱਕ ਢੰਗ ਹੈ ਕਿ ਪਰਿਵਾਰ ਵੀ ਹਰੀ ਮੰਦਰ ਬਣ ਜਾਂਦਾ ਹੈ ਨਿਰੰਕਾਰ ਦਾ ਰੂਪ ਹੈ ਇੱਕ ਢੰਗ ਹੈ ਕਿ ਗੁਰਦੁਆਰਾ ਵੀ ਸੰਸਾਰ ਬਣ ਜਾਂਦਾ ਹੈ ਮੰਦਰ ਵੀ ਸੰਸਾਰ ਬਣ ਜਾਂਦਾ ਜਿੰਨੀ ਮੈਨੂੰ ਥੋੜੀ ਬਹੁਤ ਸਮਝਤੀ ਕਿ ਜਿੰਨਾ ਮੈਂ ਖੋਲ ਸਕਦਾ ਸੀ ਇਹ ਜਿਹੜੇ ਲਵ ਸਤਗੁਰ ਨੇ ਮੈਨੂੰ ਦਿੱਤੇ ਮੈਂ ਤੁਹਾਡੇ ਸਾਹਮਣੇ ਰੱਖੇ ਨੇ ਧੰਨ ਗੁਰੂ ਹਰ राय ਸਾਹਿਬ ਜੀ ਮਹਾਰਾਜ ਸਾਡੀ ਭਾਵਨਾ ਉਜਾਗਰ ਕਰੇ ਕੀਰਤਨ ਦੇ ਰਾਹੀਂ ਕਥਾ ਦੇ ਰਾਹੀਂ ਇਸ ਪਾਠ ਦੇ ਰਾਹੀਂ ਕਿਉਂਕਿ ਭਾਵਨਾ ਉਜਾਗਰ ਹੋ ਜਾਂਦੀ ਹੈ ਤੇ ਜੀਵਨ ਵਿੱਚ ਭਗਵਾਨ ਪ੍ਰਗਟ ਹੋ ਜਾਂਦਾ ਹੈ ਪਰਮਾਤਮਾ ਪ੍ਰਗਟ ਹੋ ਜਾਂਦਾ ਹੈ ਇਸ ਤਰ੍ਹਾਂ ਦੀ ਅਵਸਥਾ ਸਾਡੀ ਬਣੇ ਸਾਰਿਆਂ ਦਾ ਬਾਰ-ਬਾਰ ਧੰਨਵਾਦ ਬਲਚੁਗਰੀ ਸ਼ਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਬ ਵੀ ਰਾਇਦੀ ਕਥਾ ਦੇ ਵਿੱਚ ਆਪਾਂ ਦੇਖਿਆ ਕਿ ਸੰਤ ਸਿੰਘ ਮਸਕੀਨ ਜੀ ਕਿੱਡੇ ਵਧੀਆ ਤੇ ਕਿੱਡੇ ਅچھے ਅੰਦਾਜ਼ ਦੇ ਨਾਲ ਬਿਆਨ ਕਰਦੇ ਪਏ ਐ ਕਿ ਮਰਦ ਔਰਤ ਇੱਕ ਦੂਸਰੇ ਵਾਸਤੇ ਕਿੰਨੇ ਜ਼ਰੂਰੀ ਤੇ ਕਿੰਨੇ ਅਹਿਮ ਹਨ ਬਾਕੀ ਉਹ ਦੱਸਦੇ ਪਏ ਐ ਕਿ ਮਰਦ ਜਿਹੜਾ ਉਹ ਜ਼ਿਆਦਾ ਖੂਬਸੂਰਤ ਹੈ ਔਰਤ ਦੇ ਨਿਸਬਤ ਬੇਸਿਕਲੀ ਵੈਸੇ ਤੇ ਵੀਰੋ ਤੁਹਾਨੂੰ ਪਤਾ ਹੈ ਕਿ ਹੁਸਨ ਦੇ ਹਿਸਾਬ ਨਾਲ ਔਰਤ ਬਹੁਤ ਖੂਬਸੂਰਤ ਹੁੰਦੀ ਹੈ ਆਪਣਾ ਬਣਾਓ ਸ਼ਿੰਗਾਰ ਕਰਕੇ ਉਹ ਖੂਬਸੂਰਤ ਹੋ ਜਾਂਦੀ ਹੈ ਤੇ ਮਰਦਾਂ ਵਾਸਤੇ ਬਹੁਤ ਅਟਰੈਕਟਿਵ ਹੋ ਜਾਂਦੀ ਹੈ ਲੇਕਿਨ ਵੀਰੋ ਜਿਹੜੇ ਮਰਦ ਹੈ ਨਾ ਉਹ ਔਰਤ ਨਾਲੋਂ ਜ਼ਿਆਦਾ ਖੂਬਸੂਰਤ ਹੈ ਕਿਉਂ ਕਿ ਔਰਤ ਜਿਹੜੀ ਹੈ ਨਾ ਉਹ ਆਪਣਾ ਬਣਾਉ ਸ਼ਿੰਗਾਰ ਕਰਕੇ ਮੇਕਅਪ ਸ਼ੇਕਅਪ ਕਰਕੇ ਫਿਰ ਖੂਬਸੂਰਤ ਬਣਦੀ ਹੈ ਉੰਜ ਇੰਨੀ ਖੂਬਸੂਰਤੀਆਂ ਦੇ ਅੰਦਰ ਨਹੀਂ ਲੇਕਿਨ ਜਿਹੜੇ ਮਰਦ ਹੈ ਨਾ ਉਹ ਦੇਖ ਲੋ ਇੱਕਡੇ ਖੂਬਸੂਰਤ ਤੇ ਅੱਛੇ ਹੁੰਦੇ ਆ ਆਪਣੇ ਦੇਖੋ ਉਹਨਾਂ ਦਾ ਜਿਹੜਾ ਖੂਬਸੂਰਤ ਦਾੜੀ ਹੁੰਦੀ ਹੈ ਉਹਨਾਂ ਨੂੰ ਐਡੇ ਅੱਛੇ ਤੇ ਵਧੀਆ ਲੱਗਦੇ ਉਹਨਾਂ ਦੇ ਖੂਬਸੂਰਤ ਵਾਲ ਉਹਨਾਂ ਸਾਰੇ ਦੇ ਨਾਲ ਉਹ ਮਰਦ ਜਿਹੜੇ ਨਾ ਔਰਤ ਦੇ ਨਾਲ ਜ਼ਿਆਦਾ ਖੂਬਸੂਰਤ ਲੱਗਦੇ ਆ ਤੇ ਵੈਸੇ ਵੀ ਵੀਰੋ ਤੁਹਾਨੂੰ ਪਤਾ ਹੈ ਕਿ ਜਿਹੜਾ ਮਰਦ ਹੈ ਨਾ ਉਹ ਉੱਤੇ ਹਾਕਮ ਹੈ ਕਿ ਉਹ ਔਰਤ ਉੱਤੇ ਇੱਕ ਹਿਸਾਬ ਦਾ ਕਿ ਮਰਦ ਜਿਹੜਾ ਨਾ ਔਰਤ ਉੱਤੇ ਹਾਕਮ ਹੈ ਮਰਦ ਔਰ ਉੱਤੇ ਹੁਕਮਰਾਨੀ ਕਰਦਾ ਵੈ ਤੇ ਜਿਹੜੀ ਔਰਤ ਹੈ ਉਹ ਮਰਦ ਦੀ ਫਰਮਾਬਰਦਾਰ ਹੈ ਮਰਦ ਦੀ ਤਾਬਿਆਦਾਰੀ ਕਰਦੀ ਹੈ ਲੇਕਿਨ ਵੀਰੋ ਅੱਜਕੱਲ ਜ਼ਮਾਨਾ ਇਹ ਉਲਟ ਹੈ ਜਿਹੜੀਆਂ ਔਰਤਾਂ ਹੈ ਉਹ ਮਰਦਾਂ ਦੇ ਸ਼ਾਨਾ-ਬਿਸ਼ਾਨਾ ਖਲੋਂਦੀਆਂ ਕਹਿੰਦੀਆਂ ਜੀ ਅਸੀਂ ਮਰਦਾਂ ਦੇ ਬਰਾਬਰ ਹੈ ਅਸੀਂ ਸਾਨੂੰ ਬਰਾਬਰੀ ਦੇ ਹਕੂਕ ਨਹੀਂ ਮਿਲਦੇ ਪਏ ਇਹ ਬਿਲਕੁਲ ਵੀਰੋ ਨਵੀਂ ਸਾਂਸ ਹੈ ਨਵਾਂ ਹੀ ਖਿਆਲ ਹੈ ਕਿ ਜੀ ਔਰਤਾਂ ਮਰਦਾਂ ਦੇ ਬਰਾਬਰ ਹੈ ਹਾਲਾਂਕਿ ਜਿਹੜੀਆਂ ਔਰਤਾਂ ਹਨ ਉਹਨਾਂ ਦਾ ਕੰਮ ਹੈ ਕਿ ਮਰਦਾਂ ਦੀ ਫਰਮਾਬਰਦਾਰੀ ਕਰਨਾ ਉਹਨਾਂ ਦੀ ਤਾਬੇਦਾਰੀ ਕਰਨਾ ਤੇ ਦੇਖੋ ਜਿਹੜਾ ਬਾਕੀ ਮਰਦਾਂ ਦਾ ਕੰਮ ਹੈ ਕਿ ਔਰਤਾਂ ਦੀ ਜਿਹੜੀਆਂ ਜ਼ਰੂਰੀਅਤਾਂ ਹਨ ਉਹਨਾਂ ਨੂੰ ਪੂਰਾ ਕਰਨਾ ਤੂੰ ਮਰਦ ਕਰਦੇ ਲੇਕਿਨ ਔਰਤਾਂ ਹੁਣ ਪਤਨ ਜਿਹੜੀਆਂ ਆਇਕਲ ਦੀਆਂ ਜਦੀਦ ਔਰਤਾਂ ਉਹ ਇਹ ਕਹਿ ਰਹੀਆਂ ਜੀ ਸਾਨੂੰ ਸਾਡੇ ਰਾਈਟ ਨਹੀਂ ਮਿਲਦੇ ਤੇ ਦੇਖ ਲਓ ਕਿਸ ਤਰ੍ਹਾਂ ਉਹ ਨਾ ਇਤਜਾਜ ਕਰਦੀਆਂ ਤੇ ਪ੍ਰੋਟੈਸਟ ਕਰਦੀਆਂ ਵੈਂ ਲੇਕਿਨ ਵੀਰੋ ਸਾਰੀਆਂ ਇਸ ਤਰ੍ਹਾਂ ਦੀਆਂ ਔਰਤਾਂ ਨਹੀਂ ਬਸ ਕੁਝ ਜਿਹੜੀਆਂ ਆਜ਼ਾਦ ਖਿਆਲ ਆਜ਼ਾਦ ਸੋਚਾਂ ਵਾਲੀਆਂ ਔਰਤਾਂ ਉਹ ਹੀ ਇਸ ਤਰ੍ਹਾਂ ਦੇ ਸਵਾਲ ਕਰਦੀਆਂ ਜਾਂ ਇਸ ਤਰ੍ਹਾਂ ਦੀ ਡਿਮਾਂਡਾਂ ਕਰਦੀਆਂ ਵਾ ਬਾਕੀ ਵੀਰੋ ਦੇਖੋ ਸੰਤ ਸਿੰਘ ਮਸਕੀਨ ਜੀ ਨੇ ਕਿੱਡੇ ਵਧੀਆ ਤੇ ਅੱਛੇ ਅੰਦਾਜ਼ ਦੇ ਨਾਲ ਕਥਾ ਦੇ ਵਿੱਚ ਬਿਆਨ ਕੀਤਾ ਕਿ ਮਰਦ ਜਿਹੜਾ ਵੈ ਉਹਦੇ ਉੱਤੇ ਹਾਕਮ ਹੈ ਔਰਤ ਦੇ ਉੱਤੇ ਹਕਮਰਾਨੀ ਕਰਦਾ ਹੈ ਯਾਨੀ ਕਿ ਔਰਤ ਉਹਦੇ ਜ਼ੇਰੇ ਸਾਇਆ ਵੈ ਔਰਤ ਹੀ ਜਿਹੜੀ ਹੈ ਉਹ ਉਹਦੀ ਜਿੰਨੀ ਵੀ ਜ਼ਿੰਮੇਵਾਰੀ ਸਾਰੀ ਔਰਤ ਦੇ ਉਹ ਮਰਦ ਉੱਤੇ ਆ ਤੇ ਮਰਦ ਉਹਨੂੰ ਬਖੂਬੀ ਨਿਭਾਉਂਦਾ ਵੈ ਬੜੀ ਵਧੀਆ ਕਥਾ ਸੀ ਵੀਰੋ ਸੁਣ ਕੇ ਬਹੁਤ ਅੱਛਾ ਲੱਗਾ ਬਾਕੀ ਤੁਹਾਡਾ ਇਸ ਬਾਰੇ ਕੀ ਖਿਆਲ ਹੈ ਕਮੈਂਟਸ ਕਰਕੇ ਆਪਣੀ ਰਾਏ ਦਾ اظہار ਲਾਜ਼ਮੀ ਕਰਿਓ ਆਪਣਾ ਰਖੋ ਧਿਆਨ ਸਾਰਾ ਖਿਆਲ ਰੱਬ ਰੱਖਾ